ਬਿਲਪੱਤਰ ਦੇ ਗੁੱਦੇ ਬਾਰੇ ਦੱਸਾਂਗੇ ਵੀ ਕਿਸ ਤਰ੍ਹਾਂ ਸੁਕਾ ਕੇ ਕਿਸ ਤਰ੍ਹਾਂ ਕੁੱਟ ਹੁੰਦਾ। ਇਹਨੂੰ ਜਦ ਰੁੱਤ ਹੁੰਦੀ ਹੈ ਬਿਲਪੱਤਰਾਂ ਦੀ, ਚੰਗੀ ਤਰ੍ਹਾਂ ਇਹਨੂੰ ਸੁਕਾ ਲਓ ਛੋਟਾ ਛੋਟਾ ਕੱਟ ਕੇ। ਕਈ ਵਾਰ ਆਪਾਂ ਵਾਧੂ ਬਿਲਪੱਤਰ ਸਿੱਟ ਦਿੰਦੇ ਹਾਂ, ਸਿੱਟਣੇ ਨਹੀਂ ਚਾਹੀਦੇ। ਧੁੱਪ ਬਹੁਤ ਹੁੰਦੀ ਹੈ ਜਦ ਇਹਦੀ ਮੌਸਮ ਹੁੰਦੀ ਹੈ। ਛੋਟੇ ਛੋਟੇ ਪੀਸ ਕਰਕੇ ਇਹਨੂੰ ਸੁਕਾ ਲਓ, ਸੁਕਾ ਕੇ ਥੋੜ੍ਹਾ ਜਿਹਾ ਸੇਕ ਲਵਾ ਲਓ ਜਦ ਉਹ ਕਰਨੇ ਨੇ, ਪੀਸਣੇ ਨੇ। ਇਹਨੂੰ ਮਿਕਸੀ 'ਚ ਪੀਹ ਨਹੀਂ ਹੁੰਦਾ, ਇਹ ਹਾਰਡ ਹੁੰਦੇ ਨੇ, ਉਸ ਕਰਕੇ ਅਗਲਾ ਸਿੱਟ ਦਿੰਦਾ। ਪੁਰਾਣੇ ਜ਼ਮਾਨੇ 'ਚ ਆਹ ਮਾਮ ਜਿਸਤੇ ਸੀਗੇ, ਇਹ ਬਹੁਤ ਲੋਕਾਂ ਦੇ ਪਏ ਹੁੰਦੇ ਨੇ ਘਰੇ। ਇਹਦੇ ਵਿੱਚ ਇਹਨੂੰ ਪਾ ਕੇ ਕੁੱਟ ਲਓ ਚੰਗੀ ਤਰ੍ਹਾਂ ਨਾਲ, ਅੱਧਾ ਘੰਟਾ ਲੱਗਦਾ। ਫਿਰ ਇਹਨੂੰ ਸਾਣ ਕੇ ਪੰਜੀਰੀ ਬਣਾ ਕੇ ਤੁਹਾਨੂੰ ਕੁੱਟ ਕੇ ਅਸੀਂ ਦੱਸਦੇ ਹਾਂ ਸਾਣ ਕੇ। ਹੁਣ ਅਸੀਂ ਇਹਨੂੰ ਮਾਮ ਜਿਸਤੇ 'ਚ ਕੁੱਟ ਰਹੇ ਹਾਂ, ਅੱਧਾ ਘੰਟਾ ਲੱਗਦਾ ਕੁੱਟਣ ਨੂੰ। ਇਹਨੂੰ ਕੁੱਟ ਕੇ ਫਿਰ ਤੁਹਾਨੂੰ ਸਾਣ ਕੇ ਦਿਖਾਵਾਂਗੇ। ਬਹੁਤ ਵਧੀਆ ਤਿਆਰ ਹੋ ਜਾਂਦਾ ਹੈ। ਅਸੀਂ ਹਰ ਸਾਲ ਏਕਣ ਪੰਜੀਰੀ ਦੇ ਵਿੱਚ ਪਾਉਂਦੇ ਹਾਂ। ਹੁਣ ਆਪਾਂ ਤੁਹਾਨੂੰ ਇਹਦੇ ਵਿੱਚ ਸਾਣ ਕੇ ਦਿਖਾਉਂਦੇ ਹਾਂ। ਜਿਹੜਾ ਮੋਟਾ ਹੋਊ ਫਿਰ ਉਸ ਤੋਂ ਬਾਅਦ ਫਿਰ ਕੱਢ ਲਾਂਗੇ, ਚਾਹੇ ਛਾਲਣੀ 'ਚ ਸਾਣ ਲਓ, ਚਾਹੇ ਇਹੀ ਝਰਨੀ 'ਚ ਸਾਣ ਲਓ। ਦੁਬਾਰਾ ਫੇਰ ਕੁੱਟ ਲਓ। ਇਹ ਗੁਣਾਂ ਨਾਲ ਭਰਪੂਰ ਹੁੰਦਾ, ਬਹੁਤ ਗੁਣ ਹੁੰਦੇ ਨੇ ਇਹਦੇ 'ਚ। ਕੁੱਟਣ ਨੂੰ ਯਾਨੀ ਮਿਹਨਤ ਕਰਨੀ ਪੈਂਦੀ ਹੈ। ਹੁਣ ਜਿਹੜਾ ਵਿੱਚੋਂ ਨਿਕਲਿਆ ਨਾ ਬਿਲ ਪੱਤਰ, ਬਾਕੀ ਸਾਣ ਲਿਆ, ਇਹਨੂੰ ਆਪਾਂ ਕੁੱਟ ਲਾਂਗੇ। ਆਹ ਨਿਕਲਿਆ ਆ ਵਿੱਚੋਂ, ਇਹਨੂੰ ਆਪਾਂ ਭੁੰਨ ਕੇ ਥੋੜ੍ਹੇ ਜਿਹੇ ਘਿਓ ਵਿੱਚ, ਜਿਵੇਂ ਵੀ ਆਪਾਂ ਪਾਉਂਦੇ ਹਾਂ ਪੰਜੀਰੀ 'ਚ, ਉੱਕਣ ਪਾ ਲੈਣਾ। ਇਹ ਪਿਓਰ ਚੀਜ਼ ਹੋ ਜਾਂਦੀ ਹੈ। ਬਿਲ ਪੱਤਰ ਗੁਣਾਂ ਦਾ ਬਹੁਤ ਖਜ਼ਾਨਾ ਹੁੰਦਾ।
ਹੁਣ ਅਸੀਂ ਇਹ ਇਹਦੇ ਵਿੱਚੋਂ ਕੁੱਟ ਕੇ ਕੱਢ ਲਿਆ। ਇਸ ਤਰੀਕੇ ਨਾਲ ਇਹ ਕੁੱਟ ਕੇ ਫੇਰ ਸਾਣ ਲੈਣਾ, ਬਿਲਕੁਲ ਬਰੀਕ ਹੋ ਜਾਣਾ ਨੇ। ਇੱਕਣੇ ਪੰਜੀਰੀ 'ਚ ਪੈ ਜਾਣਾ ਫਿਰ ਘਿਓ 'ਚ ਭੁੰਨ ਕੇ। ਤੁਸੀਂ ਵੀ ਇਸ ਤਰੀਕੇ ਨਾਲ ਕਰਦੇ ਰਹੋ, ਇੱਕ ਵਾਰ ਟਰਾਈ ਮਾਰ ਕੇ ਜ਼ਰੂਰ ਦੇਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।